ਤੁਸੀਂ ਡਿਸਕਸ਼ਨ ਦੀ ਗੱਲ ਕੀਤੀ ਸੀ, ਤੁਸੀਂ ਉਦੋਂ ਲੋਕਾਂ ਨੂੰ ਕਿਹਾ ਸੀ, ਇੱਕ ਓਪਨ ਚੈਲੰਜ ਦਿੱਤਾ ਸੀ ਕਿ ਖਾਲਿਸਤਾਨ ਦੇ ਮੁੱਦੇ ਤੇ ਮੈਂ ਡਿਸਕਸ਼ਨ ਕਰਨ ਲਈ ਤਿਆਰ ਹਾਂ, ਕੋਈ ਵੀ ਆ ਜਾਏ।
ਹੂੰ
ਬਾਲੀਵੁੱਡ ਐਕਟਰੈਸ Kangana Ranaut ਨੇ ਕਿਹਾ ਕਿ ਮੈਂ ਡਿਸਕਸ਼ਨ ਕਰਨਾ ਚਾਹੁੰਦੀ ਹਾਂ, ਪਰ ਮੈਨੂੰ ਗੋਲੀ ਨਾ ਮਾਰਨ ਇਹ ਜੋ ਖਾਲਿਸਤਾਨੀ ਨੇ, ਮੈਂ ਗੱਲ ਕਰਾਂਗੀ, ਪਰ ਤੁਸੀਂ ਕਿਹਾ ਕਿ ਨਹੀਂ।
ਨਹੀਂ, ਮੈਂ ਉਹਦੇ 'ਚ ਇੰਟੈਲੈਕਚੁਅਲ ਸ਼ਬਦ ਵਰਤਿਆ ਸੀ।
ਹੂੰ
ਹੁਣ ਜੇ ਤਾਂ ਉਦੋਂ ਗੱਲ ਸੀ ਵੀ ਸੰਤਾਲੀ 'ਚ ਸਾਡੇ ਵਾਅਦੇ ਹੋਏ ਸੀ ਨਹਿਰੂ ਹੋਣਾ ਨਾ, ਗਾਂਧੀ ਹੋਣਾ ਨਾ, ਜੇ ਤੇ ਨਰਗਸ ਤੇ ਮਧੂਬਾਲਾ ਨਾਲ ਹੋਏ ਹੁੰਦੇ ਤੇ ਫਿਰ ਤੇ ਇਹਨਾਂ ਨਾਲ ਕਰਦੇ, ਬਾਲੀਵੁੱਡ ਐਕਟਰੈਸਸ ਨਾਲ, ਜਾਂ ਉਹਨਾਂ ਦਾ ਇੰਟੈਲੈਕਚੁਅਲ ਗ੍ਰਾਫ ਕੀ ਹੈ?
ਹੂੰ ਹੂੰ
ਗੱਲ ਇਹ ਆ ਵੀ ਅਸੀਂ ਡਿਸਕਸ਼ਨ ਕਰਨੀ ਹੈ, ਰੌਲਾ ਰੱਪਾ ਥੋੜ੍ਹੀ ਪਾਉਣਾ।
ਪਰ ਤੁਹਾਨੂੰ ਨਹੀਂ ਲੱਗਦਾ ਕਿ ਇੱਕ ਓਪਨ ਹੋਣਾ ਚਾਹੀਦਾ ਹੈ?
ਨਹੀਂ, ਮੈਂ ਉੱਦਾਂ ਇਹ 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 ਕਿਹਾ ਇਹ
ਜਿਵੇਂ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਬਹੁਤ ਸਾਰੇ ਲੋਕ ਮਿਲਣ ਆਉਂਦੇ ਸੀ ਉਹ।
ਨਹੀਂ, ਮੈਂ ਇਹਨਾਂ ਨੂੰ ਕਿਹਾ ਵੀ she she can come here, safety ਦਾ ਕੋਈ ਇਸ਼ੂ ਨਹੀਂ ਹੈਗਾ।
ਹੂੰ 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 ਹੂੰ
ਤੁਸੀਂ ਇੱਥੇ ਆਉਂਦੇ ਹੋ, ਕਿਹੜਾ ਸੇਫਟੀ ਇਸ਼ੂ ਹੈ ਇੱਥੇ? ਕੋਈ ਕਿਸੇ ਨੂੰ ਗੋਲੀ ਮਾਰਦੇ, ਕੋਈ ਕਿਸੇ ਨੂੰ, ਸਾਰਾ ਨੈਸ਼ਨਲ ਮੀਡੀਆ ਤੇ ਤੁਰਿਆ ਫਿਰਦਾ, ਕੋਈ ਕਿਸੇ ਨੂੰ ਕੁਛ ਨਹੀਂ ਕਹਿੰਦਾ।
ਹੂੰ
ਹਾਂ, ਉਹਨੇ ਜਿਹੜਾ ਲਾਸਟ ਤੇ ਗੱਲ ਹੀ ਕਰ ਦਿੱਤੀ ਮੈਨੂੰ ਕੋਈ ਗੋਲੀ ਨਾ ਮਾਰੇ, ਉਹ ਤਾਂ ਅਰਥ ਡਿਸਕਸ਼ਨ ਕਰਨਾ ਨਹੀਂ, ਉਹਦਾ ਅਰਥ ਹੈ ਵੀ ਸਾਨੂੰ ਡੀਫੇਮ ਕਰਨਾ ਵੀ ਇਹ ਬੰਦੇ ਨੂੰ ਗੋਲੀ ਮਾਰ ਦਿੰਦੇ। ਇੱਦਾਂ ਦੀ ਕੋਈ ਗੱਲ ਨਹੀਂ। ਜੇ ਉਹ ਆਉਣਾ ਚਾਹੁੰਦੀ ਹੈ, ਮੋਸਟ welcome ਹੈ, ਪਰ ਮੈਨੂੰ ਲੱਗਦਾ ਵੀ ਉਹਨੂੰ ਡਿਸਕਸ਼ਨ ਤੇ ਇੰਟੈਲੈਕਚੁਅਲ ਡਿਸਕਸ਼ਨ ਜਿਹੜੀ ਆ ਤੇ ਡਿਬੇਟ ਡਬੂਟ ਦੇ ਫਰਕ ਜਾਣ ਕੇ ਫੇਰ ਆਉਣਾ ਚਾਹੀਦਾ, ਕਿਉਂਕਿ ਸਮਾਂ ਜਿਹੜਾ ਆਪਣੇ ਕੋਲ ਵੀ ਇੰਨਾ ਨਹੀਂ ਵੀ ਆਪਾਂ ਵਿਅਰਥ ਗਵਾਈ ਜਾਈਏ, ਘੰਟਿਆਂ ਬੱਧੀ ਕਿਸੇ ਨਾਲ ਗੱਲਬਾਤ ਕਰੀਏ ਤੇ ਉਹਦਾ ਨਤੀਜਾ ਇਹ ਨਿਕਲੇ ਵੀ ਉਹ ਜਾ ਕੇ ਉਹਦਾ ਰੌਲਾ ਪਾ ਦੇਵੇ ਵੀ ਮੈਨੂੰ ਦੇਖੋ ਜੀ ਨਾ ਆਹ ਕਹਿ ਤਾ, ਉਹ ਕਹਿ ਤਾ। ਸੋ ਮੈਨੂੰ ਲੱਗਦਾ ਵੀ ਡਰਾਮੈਟਿਕ ਲੋਕ ਹੈ ਜਿਹੜੇ, ਜਿਨ੍ਹਾਂ ਦਾ ਕੰਮ ਡਰਾਮਾ ਹੈ, ਜਿਨ੍ਹਾਂ ਦਾ ਕੰਮ ਐਕਟਿੰਗ ਕਰਨਾ ਹੈ, ਉਹਨਾਂ ਤੋਂ ਸਾਨੂੰ ਵੀ ਥੋੜ੍ਹਾ ਜਿਹਾ ਲੱਗਦਾ ਨਾ ਵੀ ਕੀ ਪਤਾ ਕੀ ਬੋਲ ਕੇ ਬਣਾ ਦੇਣ ਕੱਲ੍ਹ ਨੂੰ।
ਹੂੰ
ਜਿਹੜੇ ਕੋਈ ਸੀਰੀਅਸ ਬੰਦੇ ਨੇ, ਆਉਂਦੇ ਨੇ, ਡਿਸਕਸ਼ਨ ਕਰਦੇ ਨੇ, ਮੀਡੀਆ ਸੀਰੀਅਸ ਹੁੰਦਾ ਹੈ, ਪ੍ਰਿੰਟ ਮੀਡੀਆ, ਦੂਜੇ ਮੀਡੀਆ ਵਾਲੇ ਸੀਰੀਅਸ ਲੋਕ ਆਉਂਦੇ ਨੇ, ਆਪਣੀ ਗੱਲਬਾਤ ਚੱਲਦੀ ਹੈ। ਸੋ ਅਸੀਂ, ਮੈਨੂੰ ਤਾਂ ਨਹੀਂ ਲੱਗਦਾ ਵੀ ਅੱਜ ਤੱਕ ਮੈਂ ਤੁਹਾਨੂੰ ਕਦੀ ਕਿਹਾ ਵੀ ਤੁਸੀਂ ਮੈਨੂੰ ਆਹ ਗੱਲ ਨਾ ਕਰਿਓ ਜਾਂ ਮੇਰੇ ਨਾਲ ਆਹ ਗੱਲ ਕਰਿਓ, ਜਾਂ ਕਿਸੇ ਮੀਡੀਆ ਵਾਲਾ ਕੋਈ ਉੱਠ ਕੇ ਕਲੇਮ ਕਰੇ ਵੀ ਸਾਨੂੰ ਬੰਦੇ ਨੇ ਕਿਹਾ ਸੀ ਵੀ ਆਹ ਸਵਾਲ ਨਹੀਂ ਮੈਂ ਜਵਾਬ ਦੇਣਾ।
ਪਰ ਓਪਨ ਡਿਸਕਸ਼ਨ ਜਾਂ ਕਿਸੇ ਵੱਲੋਂ ਵੀ ਇੱਕ ਇਨਵੀਟੇਸ਼ਨ ਆਉਂਦਾ, ਮੈਨੂੰ ਲੱਗਦਾ ਕਿ ਉਸ ਨੂੰ ਡਿਨਾਈ ਸਾਨੂੰ ਕਰਨਾ ਹੀ ਨਹੀਂ ਕਰਨਾ ਚਾਹੀਦਾ।
ਨਹੀਂ, ਮੈਂ ਉਹਨੂੰ ਡਿਨਾਈ ਨਹੀਂ ਕੀਤਾ। ਮੈਂ ਉਹਦੇ 'ਚ ਇੱਕ ਆਰਗੂਮੈਂਟ ਜ਼ਰੂਰ ਰੱਖਿਆ ਸੀ ਵੀ ਭਾਈ ਇਹ ਡਿਸਕਸ਼ਨ ਜਿਹੜੀ ਆ ਬੜੀ ਸੀਰੀਅਸ ਹੈ, ਇਹਦੀ ਸੀਰੀਅਸਨੈਸ ਨੂੰ ਸਮਝਿਆ ਜਾਵੇ, ਇਹਨੂੰ ਮਜ਼ਾਕ ਨਾ ਸਮਝਿਆ ਜਾਵੇ।
ਹੂੰ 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 ਹੂੰ
ਜੇ ਆਪਾਂ ਸੀਰੀਅਸਨੈਸ ਨੂੰ ਨਹੀਂ ਸਮਝਦੇ ਤੇ ਫਿਰ ਤੇ ਉਹੀ ਪ੍ਰੋਬਲਮ 'ਚ ਆਪਾਂ ਫਸੇ ਹਾਂ ਤੇ ਫਿਰ ਫਸੇ ਰਵਾਂਗੇ।
ਹੂੰ
ਫਿਰ ਉਹ Kangana Ranaut ਨੇ ਕੋਈ ਪਾਲਿਸੀ ਮੇਕਿੰਗ ਥੋੜ੍ਹੀ ਕਰਨੀ ਹੈ, ਉਹ ਤੇ ਮੈਨੂੰ ਲੱਗਦਾ ਵੀ ਐਂਟਰਟੇਨਮੈਂਟ ਦਾ ਮਸਲਾ ਹੈ ਸਾਰਾ, ਵੀ ਟਵੀਟ ਕਰ ਦਿੱਤੇ, ਐਂਟਰਟੇਨ ਕਰਤਾ ਲੋਕਾਂ ਨੂੰ, ਰੌਲਾ ਪਾ ਲਿਆ, ਰੌਲਾ ਸੁਣ ਲਿਆ।
ਹੂੰ ਤੁਹਾਨੂੰ ਲੱਗਦਾ ਸੰਜੀਦਾ ਤਰੀਕਾ ਤਰੀਕੇ ਨਾਲ ਉਹਨਾਂ ਨੇ ਇਨਵੀਟੇਸ਼ਨ ਨਹੀਂ ਕੀਤਾ?
ਸੰਜੀਦਾ ਤਰੀਕਾ ਨਹੀਂ ਹੈਗਾ ਉਹਨਾਂ ਕੋਲ ਸੰਜੀਦਾ ਤਰੀਕਾ। ਜੇ ਆਉਣਾ ਚਾਹਣ, ਜੀ ਸਦਕੇ welcome ਹੈ, ਆਪਾਂ ਕਿਸੇ ਨੂੰ ਰੋਕ।